ਹਾਂ ਦੋਸਤੋ, ਫੁੱਲ ਮੁਸਕਾਨ ਦਾ ਸਬੱਬ ਬਣਦੇ ਨੇ, ਫੁੱਲ ਬਾਗਾਂ ਦੀ ਰੂਹ ਹੁੰਦੇ ਨੇ ਤੇ ਫੁੱਲ ਮਨੁੱਖ ਨੂੰ ਮੁਹੱਬਤ ਦਾ ਹਮੇਸ਼ਾ ਪੈਗਾਮ ਦਿੰਦੇ ਨੇ। ਸੋ ਫੁੱਲ ਉਹ ਵੀ ਪਤਝੜ ਦੀ ਰੁੱਤ ਵਿੱਚ, ਜਦੋਂ ਹੋਰ ਕੋਈ ਫੁੱਲ ਫੁਲੇਰਾ ਨਹੀਂ ਹੁੰਦਾ, ਤਾਂ ਗੁਲਦਾਉਦੀ ਇਹ ਰੋਲ ਅਦਾ ਕਰਦੀ ਹੈ। ਇਸ ਨੂੰ ਮੁਗਲ ਬਾਦਸ਼ਾਹਾਂ ਨੇ ਭਾਰਤ ਦੇ ਵਿੱਚ ਲਿਆਂਦਾ ਵੀ ਤੇ ਔਰ ਇਹਦਾ ਨਾਂ ਵੀ ਦਿੱਤਾ ਮਲਕਾ ਏ ਖਿਜ਼ਾਂ, ਪਤਝੜ ਦੀ ਰਾਣੀ। ਸੋ ਗੁਲਦਾਉਦੀ ਸ਼ੋਅ ਹੋਣ ਜਾ ਰਿਹਾ ਹੈ, ਫੁੱਲ ਪ੍ਰੇਮੀਆਂ ਲਈ ਖੁਸ਼ਖਬਰੀ ਹੈ। ਇਹ ਗੁਲਦਾਉਦੀ ਸ਼ੋਅ ਤਿੰਨ ਤੇ ਚਾਰ ਦਸੰਬਰ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਮੁਨੱਕਦ ਕੀਤਾ ਜਾ ਰਿਹਾ ਹੈ ਤੇ ਸਥਾਨ ਰਹੇਗਾ ਮਨਮੋਹਨ ਸਿੰਘ ਆਡੀਟੋਰੀਅਮ, ਇੱਕ ਨੰਬਰ ਗੇਟ ਤੋਂ ਸਿੱਧੇ ਜਾ ਕੇ। ਇਸ ਦਾ ਉਦਘਾਟਨ ਪੀਏਯੂ ਲੁਧਿਆਣਾ ਦੇ ਵਾਈਸ ਚਾਂਸਲਰ ਡਾਕਟਰ ਸਤੀਸ਼ ਸਿੰਘ ਗੋਸਲ ਕਰਨਗੇ ਤਿੰਨ ਦਸੰਬਰ ਨੂੰ ਸਾਢੇ ਬਾਰਾਂ ਵਜੇ। ਤੇ ਇਹ ਗੁਲਦਾਉਦੀ ਸ਼ੋਅ ਪਿਛਲੇ ਬਹੁਤ ਸਮੇਂ ਤੋਂ ਲਗਾਇਆ ਜਾ ਰਿਹਾ ਹੈ। ਇਹ ਪੰਜਾਬੀ ਕਵੀ, ਜਿਹਨੂੰ ਕੁਦਰਤ ਦਾ ਕਵੀ ਵੀ ਕਿਹਾ ਜਾਂਦਾ, ਭਾਈ ਵੀਰ ਸਿੰਘ, ਉਹਨਾਂ ਨੂੰ ਸਮਰਪਿਤ ਹੁੰਦਾ ਹੈ। ਉਹਨਾਂ ਦੀ ਇੱਕ ਬੜੀ ਮਸ਼ਹੂਰ ਕਵਿਤਾ ਗੁਲਦਾਉਦੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਲੋਰੀਕਲਚਰ ਤੇ ਲੈਂਡਸਕੇਪਿੰਗ ਵਿਭਾਗ ਦੇ ਮੁਖੀ ਡਾਕਟਰ ਪਰਮਿੰਦਰ ਸਿੰਘ ਨੇ ਦੱਸਿਆ ਕਿ ਇਸ ਮੌਕੇ ਦਸ ਵਰਗਾਂ ਵਿੱਚ ਗੁਲਦਾਉਦੀ ਦੇ ਮੁਕਾਬਲੇ ਕਰਾਏ ਜਾਣਗੇ। ਇਹਨਾਂ ਵਿੱਚ ਜਿਹੜੀਆਂ ਇੱਕ ਆਪਣਾ ਵਰਗ ਨੇ ਵੱਖੋ ਵੱਖਰੇ, ਇਨਕਰਵਡ, ਰਿਫਲੈਕਸਡ, ਸਪਾਈਡਰ ਮੱਕੜੀ ਵਰਗੇ ਫੁੱਲ, ਸਜਾਵਟੀ ਓਪਨ ਬਟਨ, ਇਕਹਿਰੇ ਦੋਹਰੇ ਕੋਰੀਅਨ, ਸਪੂਨ ਚਮਚੀਆਂ ਜਿਹੀਆਂ ਹੁੰਦੀਆਂ ਬਣੀਆਂ ਇਹਨਾਂ ਦੇ ਫੁੱਲਾਂ ਤੇ, ਐਨੀਮੋਨ ਅਤੇ ਹੋਰ ਕਈ ਕਿਸਮ ਦੀਆਂ ਪੌਦੇ ਵੀ ਸ਼ਾਮਲ ਨੇ। ਤੇ ਨਾਲ ਨਾਲ ਗੁਲਦਾਉਦੀ ਦੀਆਂ ਜਾਪਾਨੀ ਤੇ ਕੋਰੀਅਨ ਕਿਸਮਾਂ ਦੇ ਮੁਕਾਬਲੇ ਵੀ ਕਰਾਏ ਜਾਣਗੇ। ਤੇ ਵਿਭਾਗ ਬਾਰੇ ਉਹਨਾਂ ਨੇ ਜਾਣਕਾਰੀ ਦੱਸ ਦਿੱਤੀ ਹੈ ਕਿ ਜਿਹੜਾ ਫਲੋਰੀਕਲਚਰ ਐਂਡ ਲੈਂਡਸਕੇਪਿੰਗ ਵਿਭਾਗ ਹੈ, ਉਹਦੇ ਕੋਲ ਆਪਣੀਆਂ ਦੋ ਸੌ ਪੰਜਾਹ ਕਿਸਮਾਂ ਨੇ ਗੁਲਦਾਉਦੀ ਦੀਆਂ ਤੇ ਹੋਰ ਵੀ ਜਿਹੜੇ ਉਹਨਾਂ ਨੇ ਨਵੇਂ ਉਤਪਾਦਨ ਦਿੱਤੇ ਨੇ, ਸਜਾਵਟੀ ਉਤਪਾਦਨ ਦਿੱਤੇ ਨੇ ਕੁਛ, ਤਾਂ ਉਹਨਾਂ ਦੀ ਪ੍ਰਦਰਸ਼ਨੀ ਵੀ ਇਸ ਮੇਲੇ ਵਿੱਚ ਲਾਈ ਜਾਏਗੀ। ਤੇ ਨਾਲ ਨਾਲ ਇਹ ਵੀ ਦੱਸਿਆ ਗਿਆ ਕਿ ਜਿਹੜੇ ਫੁੱਲ ਪ੍ਰੇਮੀ ਇਹਨਾਂ ਫੁੱਲਾਂ ਦੀ ਖਰੀਦ ਕਰਨੀ ਚਾਹੁੰਦੇ ਆ, ਉਹ ਯੂਨੀਵਰਸਿਟੀ ਵਿੱਚੋਂ ਕੰਮਕਾਜੀ ਦਿਨ ਯਾਨੀ ਵਰਕਿੰਗ ਡੇ ਦਿਨਾਂ ਦੇ ਵਿੱਚ ਨੌ ਤੋਂ ਪੰਜ ਵਜੇ ਤੱਕ ਇਸ ਵਿਭਾਗ ਦੇ ਵਿੱਚ ਪ੍ਰਾਪਤ ਕਰ ਸਕਦੇ ਹੈ। ਤੇ ਇਸ ਮੇਲੇ ਦੇ ਅਖੀਰਲੇ ਦਿਨ ਵੀ ਇਹਨਾਂ ਦੀ ਸੇਲ ਹੁੰਦੀ ਹੈ। ਸੋ ਹੁਣ ਦੋਸਤੋ, ਇਹਨਾਂ ਨੂੰ ਮਾਣੀਏ। ਤੇ ਜਿਹੜੇ ਤੁਸੀਂ ਇਹ ਨਾਲ ਨਾਲ ਫੁੱਲ ਵੇਖ ਰਹੇ ਹੋ, ਇਹ ਖੇੜਾ ਵੇਖ ਰਹੇ ਹੋ, ਇਹ ਪਿਛਲੇ ਸਾਲ ਦਾ ਗੁਲਦਾਉਦੀ ਸ਼ੋਅ ਹੈ। ਸੋ ਇਸ ਵਾਰ ਇਸ ਤੋਂ ਵੀ ਵੱਧ ਕੇ ਫੁੱਲਾਂ ਦੀ ਕਲੈਕਸ਼ਨ ਹੋਏਗੀ ਤੇ ਫੁੱਲਾਂ ਵਰਗੇ ਲੋਕ ਮਿਲਣਗੇ। ਆਓ ਮਾਣੀਏ ਇਸ ਬਹਾਰ ਨੂੰ।